ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu। ਜਦੋਂ ਧਰਨਾ ਇੱਥੋਂ ਚੁੱਕਿਆ ਗਿਆ ਸ਼ੰਭੂ ਬਾਰਡਰ ਤੋਂ, ਤਾਂ ਉਦੋਂ ਬੜਾ ਰੌਲਾ ਪਿਆ ਕਿ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਮਿਲ ਰਹੀਆਂ, ਕਿਸਾਨਾਂ ਦੇ ਟਰੈਕਟਰ ਨਹੀਂ ਮਿਲ ਰਹੇ, ਕਿਸਾਨਾਂ ਦੇ ਹੋਰ ਜਿਹੜੇ ਸਮਾਨ ਨੇ ਉਹ ਸਮਾਨ ਚੋਰੀ ਹੋ ਗਏ, ਕਿਸਾਨਾਂ ਦੇ ਟਰੈਕਟਰ ਟਰਾਲੀਆਂ ਕਿੱਥੇ ਚਲੇ ਗਏ। ਇਹ ਗੱਲ ਜਾਂਚ ਦਾ ਇੱਕ ਵਿਸ਼ਾ, ਜਿਹਦੀ ਜਾਂਚ ਜਿਹੜੀ ਉਹ ਪੰਜਾਬ ਪੁਲਿਸ ਨੂੰ ਕਰਨੀ ਚਾਹੀਦੀ ਆ। ਪਰ ਮੇਰੇ ਨਾਲ ਕਿਸਾਨ ਜਥੇਬੰਦੀਆਂ ਦੇ ਕੁਛ ਆਗੂ ਨੇ, ਲੀਡਰ ਨੇ, ਇਹ ਹਲਕਾ ਘਨੌਰ ਦੇ ਪਿੰਡਾਂ ਦੇ ਨਾਲ ਸੰਬੰਧਿਤ ਲੋਕ ਨੇ, ਜਿਹੜੇ ਇਸ ਗੱਲ ਦੀ ਜਾਂਚ ਦੇ ਉੱਪਰ ਨਿਕਲੇ ਹੋਏ ਨੇ ਕਿ ਜਿਨ੍ਹਾਂ ਕਿਸਾਨਾਂ ਦੇ ਟਰੈਕਟਰ ਗੁੰਮ ਹੋ ਗਏ, ਜਿਨ੍ਹਾਂ ਕਿਸਾਨਾਂ ਦੀਆਂ ਟਰਾਲੀਆਂ ਗੁੰਮ ਹੋ ਗਈਆਂ, ਉਹ ਚੀਜ਼ਾਂ ਆਖਰ ਚਲੀਆਂ ਕਿੱਥੇ ਗਈਆਂ, ਟਰੈਕਟਰ ਟਰਾਲੀਆਂ ਕਿਸਾਨਾਂ ਦੀ ਇੱਥੋਂ ਧਰਨੇ ਦੇ ਵਿੱਚੋਂ ਲੈ ਕੇ ਕੌਣ ਚਲਾ ਗਿਆ, ਜ਼ਿਮੀਂਦਾਰਾਂ ਜਿਹੜੇ ਜ਼ਿਮੀਂਦਾਰ ਭਾਈ ਨੇ, ਇਹਨਾਂ ਭਰਾਵਾਂ ਦੇ ਸਮਾਨ ਆਖਰ ਧਰਨੇ ਤੋਂ ਚੱਕ ਕੇ ਕੌਣ ਲੈ ਗਿਆ। ਮੇਰੇ ਨਾਲ ਤਮਾਮ ਮੰਡੌਲੀ ਤੇ ਹੋਰ ਪਿੰਡਾਂ ਦੇ ਲੋਕ ਨੇ, ਇਹਨਾਂ ਤੋਂ ਪੁੱਛਾਂਗੇ ਆਪਾਂ। ਇਹ ਸਵੇਰ ਦੇ ਅੱਜ ਮੋਟਰਸਾਈਕਲਾਂ ਦੇ ਉੱਪਰ ਨਿਕਲੇ ਹੋਏ ਨੇ ਇਹ ਗੱਲ ਜਾਂਚਣ ਦੇ ਲਈ ਕਿ ਧਰਨੇ ਦੇ ਵਿੱਚੋਂ ਸਮਾਨ ਆਖਰ ਗਿਆ ਕਿੱਥੇ। ਸਾਡੇ ਨਾਲ ਪਹਿਲਾਂ ਬਾਈ ਜੀ ਨੇ। ਬਾਈ ਜੀ, ਅੱਗੇ ਆ ਜਾਓ ਤੁਸੀਂ, ਪਹਿਲਾਂ ਆਪਣੇ ਬਾਰੇ ਦੱਸੋ ਦਰਸ਼ਕਾਂ ਨੂੰ ਜੀ।
ਮੈਂ ਜੀ BKU Sidhupur ਦਾ ਇੱਕ ਛੋਟਾ ਜਿਹਾ ਸਿਪਾਹੀ ਹਾਂ। ਜਦ ਸਾਨੂੰ ਕੱਲ੍ਹ ਪਤਾ ਚੱਲਿਆ ਵੀ ਟਰੇਲੀਆਂ ਚੋਰੀ ਹੋ ਰਹੀਆਂ, ਵੀ ਹੋਰ ਇੱਧਰ ਉੱਧਰ ਪਿੰਡਾਂ 'ਚ ਖੜਾਈ ਗਈਆਂ, ਇਸ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਪਿੰਡਾਂ 'ਚੋਂ ਨਿਕਲੇ ਆਂ ਵੀ ਟਰੇਲੀਆਂ ਦਾ ਪਤਾ ਕਰਿਆ ਜਾਵੇ ਵੀ ਟਰੇਲੀਆਂ ਕਿੱਥੇ ਕਿੱਥੇ ਹੈ, ਕਿਉਂਕਿ ਘਨੌਰ ਇਲਾਕੇ ਦਾ, ਇੱਥੇ ਪੁਆਧ ਦੇ ਇਲਾਕੇ ਦਾ ਬੜਾ ਹੀ ਸਤਿਕਾਰ ਸੀਗਾ ਵੀ ਇੱਥੇ ਲੰਗਰ ਚਲਾਉਂਦੇ ਆ, ਜਿੰਨੇ ਦੇਰ ਵੀ ਧਰਨਾ ਚੱਲਿਆ ਬਿਲਕੁਲ ਵੀ ਤਵਾ ਚੜ੍ਹਾ ਕੇ ਨਹੀਂ ਦੇਖਿਆ। ਹੁਣ ਸਾਡੇ ਇਲਾਕੇ ਦੀ ਬੜੀ ਬਦਨਾਮੀ ਹੋ ਰਹੀ ਹੈ ਵੀ ਇੱਥੇ ਟਰਾਲੀਆਂ ਚੋਰੀ ਕੀਤੀਆਂ ਗਈਆਂ। ਇਸ ਕਰਕੇ ਅਸੀਂ ਪਿੰਡਾਂ 'ਚ ਨਿਕਲੇ ਆ ਵੀ ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ। ਦੇਖੋ, ਕੁਝ ਲੋਕ ਤਾਂ ਟਰਾਲੀਆਂ ਜਿਹੜੀਆਂ ਉੱਥੇ ਖੜੀਆਂ ਨੇ ਆਪਣਾ ਪੁਲਿਸ ਦੇ ਆਪਣਾ ਜਿੱਥੇ ਉਹਨਾਂ ਨੇ ਰੱਖੀਆਂ ਹੋਈਆਂ ਸ਼ੰਭੂ ਹਾਂ ਖੜਾਈਆਂ, ਉੱਥੇ ਤਾਂ ਠੀਕ ਹੈ।
ਜਿੱਥੇ ਖੜਾਈਆਂ ਨੇ, ਸ਼ੰਭੂ ਖੜਾਈਆਂ ਨੇ। ਠੀਕ ਹੈ ਜੀ।
ਜਿਹੜੀ ਪਿੰਡਾਂ ਦੇ ਵਿੱਚ ਕੋਈ ਸਾਬਕਾ ਸਰਪੰਚ ਕੋਲ, ਕੋਈ ਕਿਸੇ ਕੋਲ, ਕੋਈ ਇੱਧਰ ਉੱਧਰ ਖੜੀਆਂ ਨੇ, ਉਹ ਟਰੈਲੀਆਂ ਬਸ ਐ ਹੈ ਵੀ ਜੇ ਤਾਂ ਕੋਈ ਮਾਲਕ ਆ ਗਿਆ ਫਿਰ ਤਾਂ ਸਹੀ ਉੱਥੇ ਪਹੁੰਚ ਜਾਣਗੀਆਂ, ਨਹੀਂ ਦਬਕ ਗਈਆਂ ਤਾਂ ਦਬਕ ਗਈਆਂ। ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ।
ਕਿੰਨੀ ਕੁ ਤੁਹਾਡੀ ਜਾਣਕਾਰੀ ਦੇ ਵਿੱਚ ਇਹੋ ਜਿਹੀ ਕਿੰਨੀ ਕੁ ਟਰਾਲੀਆਂ ਤੁਸੀਂ ਆਪਣੀ ਅੱਖੀਂ ਦੇਖ ਕੇ ਆਏ ਹੋ ਜਿਹੜੀਆਂ ਕਿਸੇ ਸੱਜਣ ਮਿੱਤਰ ਦੇ ਕੋਲੇ ਖੜੀਆਂ ਨੇ?
ਇਹ ਟਰੈਲੀਆਂ ਅਸੀਂ ਪਹਿਲਾਂ ਤਾਂ ਬਪਰੌਰ ਪਿੰਡ ਦਾ ਕੋਈ ਸਾਬਕਾ ਸਰਪੰਚ ਹੈ, ਨਾਮ ਮੈਂ ਜਾਣਦਾ ਨਹੀਂ, ਸ਼ਾਇਦ ਰਿੰਕੂ, ਉਹਦੇ ਕੋਲ 3 ਟਰੈਲੀਆਂ ਖੜੀਆਂ ਹੈ ਜੀ। ਇੱਕ ਆਪਣਾ ਪਾਣੀ ਦਾ ਟੈਂਕਰ ਹੈ, 3 ਟਰੈਲੀਆਂ ਦਾ ਖੜੀਆਂ, ਪਾਣੀ ਦਾ ਟੈਂਕਰ ਉਹ ਕਹਿੰਦਾ ਵੀ ਮੈਂ ਮਾਲਕਾਂ ਨੂੰ ਸੌਂਪ ਚੁੱਕਿਆ। ਅਸੀਂ ਕਹਿੰਦੇ ਆ ਵੀ ਜੇ ਤੂੰ ਮਾਲਕਾਂ ਨੂੰ ਸੌਂਪ, ਸਾਹਿਬ ਦਾ ਜਿਹੜਾ ਸਟੀਲੀ ਪਾਣੀ ਦਾ ਟੈਂਕਰ ਬੰਦਾ ਕਹਿੰਦਾ ਵੀ ਮੈਂ ਪਾਣੀ ਦਾ ਟੈਂਕਰ ਲੈ ਗਿਆ, ਸਰਪੰਚ ਵੀ ਕਹਿੰਦਾ ਤੇ ਉਹ ਵੀ ਕਹਿੰਦਾ ਫੋਨ 'ਚ ਨੂੰ। ਹੁਣ ਸਾਨੂੰ ਇਹ ਕੀ ਪਤਾ ਫੋਨ 'ਚ ਨੂੰ ਵੀ ਉਹ ਬੰਦਾ ਚੋਲਾ ਸਾਹਿਬ ਦਾ ਹੈ ਕਿ ਉੱਥੇ ਦਾ ਹੈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਆਧਾਰ ਕਾਰਡ ਸੈਂਡ ਕਰੋ ਚੋਲਾ ਸਾਹਿਬ ਦਾ ਨਾਂ ਤੇ ਵੀ ਕਿੱਥੇ ਵੀ ਕਿਹੜੇ ਪਿੰਡ 'ਚੋਂ ਟੈਂਕਰ ਪਹੁੰਚਿਆ ਕਿ ਨਹੀਂ ਪਹੁੰਚਿਆ। ਹੁਣ ਤਾਈਂ ਸਾਡੇ ਕੋਲ ਕੋਈ ਵੀ ਆਪਣਾ ਉਹਦਾ ਕੋਈ ਸਬੂਤ ਨਹੀਂ ਆਇਆ। ਉਹ ਸਰਪੰਚ ਤੋਂ ਪਤਾ ਕਰੇ, ਸਰਪੰਚ ਨੂੰ ਦੱਸਣਾ ਚਾਹੀਦਾ ਵੀ ਮੈਂ ਜਿੱਦਾਂ ਉਹਨੂੰ ਸੌਂਪਿਆ ਹੈ ਵੀ ਇਹ ਚੀਜ਼ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਮਤਲਬ ਕਿ ਗੱਲ ਕਲੀਅਰ ਹੋਵੇ। ਹੋਰ ਇਸ ਤੋਂ ਇਲਾਵਾ ਹੋਰ ਜੇਕਰ ਤੁਹਾਨੂੰ ਬਰਾਮਦ ਹੋਈਆਂ ਟਰਾਲੀਆਂ ਕੋਈ ਮਤਲਬ ਟਰਾਲੀ ਦਾ ਕੋਈ, ਜਿਵੇਂ ਤੁਸੀਂ ਕਿਤੇ ਚਲੇ ਜਾਂਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਇਹ ਟਰਾਲੀ ਖੜੀ ਆ, ਜਾਂ ਕੋਈ ਤੁਹਾਡੇ ਹਾਲੇ ਤੱਕ ਜਿਹੜੇ ਲੋਕ ਇੱਥੇ ਬੈਠੇ ਸੀ ਉਹਨਾਂ ਨੇ ਪਹੁੰਚ ਕੀਤੀ ਹੋਵੇ ਕਿ ਸਾਡੀਆਂ ਟਰਾਲੀਆਂ ਫਲਾਣੀ ਥਾਂ ਦੇ ਉੱਪਰ ਖੜੀਆਂ ਨੇ, ਸਾਡੇ ਨਾਲ ਚਲੋ ਉੱਥੇ ਲੈ ਕੇ ਆਈਏ।
ਸਾਨੂੰ ਵੀ ਅਸੀਂ ਨਾ ਇੱਕ ਰਿੰਕੂ ਕੋਲੇ ਖੜੀ ਹੈ ਉੱਥੇ ਟਰੈਲੀ ਆਪਣਾ ਸਰਪੰਚ ਕੋਲ, ਉਹਦੇ ਉੱਤੇ ਫੋਨ ਨੰਬਰ ਸੀਗਾ ਆਪਣਾ ਟਰੈਲੀ ਬਣਾਉਣ ਵਾਲੇ ਦਾ। ਅਸੀਂ ਉਹਦੇ ਨਾਲ ਸੰਪਰਕ 'ਚ ਗਏ ਵੀ ਬਈ ਇਹ ਤੇ ਟਰੈਲੀ ਬਣਾਈ ਹੈ। ਉਹ ਮਾਲਕਾਂ ਤਾਈਂ, ਮਾਲਕ ਦਾ ਸਾਨੂੰ ਨੰਬਰ ਦਿਆ, ਮਾਲਕ ਨਾਲ ਸਾਡੀ ਗੱਲ ਹੋ ਗਈ। ਉਹ ਕਹਿੰਦਾ ਵੀ ਮੈਂ ਪਰਸੋਂ ਨੂੰ ਆਉਂਗਾ ਤੇ ਆਪਣੀ ਟਰੈਲੀ ਲੈ ਜਾਊਂਗਾ ਸਰਪੰਚ ਕੋਲੋਂ।
ਓਕੇ, ਠੀਕ ਹੈ।
ਅਸੀਂ ਕਹਿਤਾ ਵੀ ਤੂੰ ਫਲਾਣੇ ਪਿੰਡ ਦੇ ਸਰਪੰਚ ਕੋਲ ਪਹੁੰਚ ਜਾ, ਜੇ ਉਹ ਟਰੈਲੀ ਆਪਣਾ ਉੱਥੋਂ ਬਰਾਮਦ ਕਰ ਲੈ, ਜੇ ਬਾਈ ਚਾਂਸ ਉਹ ਟਰੈਲੀ ਨਹੀਂ ਤੈਨੂੰ ਦਿੰਦਾ ਤਾਂ ਤੂੰ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਤੇ ਤੇਰੀ ਟਰੈਲੀ ਤੈਨੂੰ ਸਹੀ ਸਲਾਮਤ ਦਵਾਵਾਂਗੇ।
ਵੈਸੇ ਕੋਈ ਅੰਕੜਾ ਹੈ ਵੀ ਕਿੰਨੇ ਕੁ ਕਿਸਾਨਾਂ ਦੀ ਚੀਜ਼ਾਂ ਮਿਲ ਨਹੀਂ ਰਹੀਆਂ?
ਇਹ ਤਾਂ ਕਾਫੀ ਜੀ, ਹੁਣ ਵੀ ਅਸੀਂ ਪਤਾ ਕਰਕੇ ਆਏ ਆ, ਇੱਕ ਭਾਊ ਮਿਲੇ ਆ ਸਾਨੂੰ ਤਰਨ ਤਾਰਨ ਦੇ, ਉਹ ਵੀ ਕਹਿੰਦੇ ਆ ਵੀ ਸਾਡੀਆਂ ਦੋ ਟਰੈਲੀਆਂ ਗਾਇਬ ਨੇ। ਇੱਕ ਹੋਰ ਸਾਨੂੰ ਮਿਲੇ ਨੇ, ਉਹ ਆਪਣਾ ਪਤਾ ਨਹੀਂ ਕਿਹੜੇ ਇਲਾਕੇ ਦੇ, ਉਹ ਵੀ ਕਹਿੰਦੇ ਆ ਸਾਡੀ 4-5 ਟਰੈਲੀਆਂ ਗਾਇਬ ਹੈ। ਟਰੈਲੀਆਂ ਤਾਂ ਦੇਖੋ ਜੀ ਕਾਫੀ ਗਾਇਬ ਹੈ। ਹੁਣ ਇਹ ਪਿੰਡਾਂ 'ਚ ਖੜੀਆਂ ਹੈ, ਪਿੰਡਾਂ 'ਚ ਉੱਥੇ ਜਾ ਕੇ ਅਸੀਂ ਤਾਂ ਮੈਂ ਆਪਣੇ ਫੇਸਬੁੱਕ ਪੇਜ ਤੇ ਸਾਰੀਆਂ ਟਰੈਲੀਆਂ ਲਾਈਵ ਕਰਤੀਆਂ ਵੀ ਫਲਾਣੇ ਪਿੰਡ 'ਚ ਇਹ ਟਰੈਲੀਆਂ ਖੜੀਆਂ ਨੇ, ਉਹ ਆਪਣਾ ਉੱਥੋਂ ਉੱਥੋਂ ਆਪਣੀ ਟਰੈਲੀਆਂ ਬਰਾਮਦ ਕਰ ਸਕਦੇ ਆ। ਜੇ ਕੋਈ ਬੰਦਾ ਆਪਣਾ ਟਰੈਲੀ ਦੇਣ ਤੋਂ ਇਨਕਾਰ ਕਰਦਾ, ਅਸੀਂ ਆਪਣੀ ਕਾਰਵਾਈ ਕਰਾਂਗੇ ਅੱਗੇ।
ਬਿਲਕੁਲ। ਤੇ ਹੁਣ ਤੁਸੀਂ ਅੱਗੇ ਕਿੱਥੇ ਜਾ ਰਹੇ ਹੋ ਛਾਣਬੀਣ ਕਰਨ?
ਅਸੀਂ ਹੋਰ ਪਿੰਡਾਂ ਜਿਹੜੇ ਘਨੌਰ ਇਲਾਕੇ ਦੇ ਉਹਨਾਂ 'ਚ ਘੁੰਮਦੇ ਆ। ਹੁਣ ਪ੍ਰਸਾਦਾ ਪਾਈ ਇਹਨਾਂ ਬਾਈਆਂ ਤੋਂ ਛਕ ਲਿਆ, ਹੁਣ ਅੱਗੇ ਅਸੀਂ ਅਗਲੀ ਰਣਨੀਤੀ ਤੇ ਤਿਆਰ ਕਰਾਂਗੇ ਕਿਵੇਂ ਹੋਊਗਾ।
ਅੱਛਾ, ਤੇ ਟਰੈਕਟਰਾਂ ਦੀ ਵੀ ਕੋਈ ਗੱਲ ਚੱਲੀ ਆ, ਟਰੈਕਟਰ ਵੀ ਗੁੰਮ ਨੇ, ਕਿੰਨੇ ਕੁ ਟਰੈਕਟਰ ਗੁੰਮ ਨੇ, ਕੋਈ ਮਿਲਿਆ ਤੁਹਾਨੂੰ ਟਰੈਕਟਰ?
ਨਹੀਂ, ਟਰੈਕਟਰ ਸਾਨੂੰ ਕੋਈ ਨਹੀਂ ਮਿਲਿਆ, ਸਾਨੂੰ ਟਰੈਲੀਆਂ ਹੀ ਮਿਲੀਆਂ ਜਿੰਨੀ ਮਿਲੀਆਂ। ਐਂ ਤਾਂ ਇੱਕੇ ਪਿੰਡੇ ਰਾਜਗੜ੍ਹ ਹੈ, ਉੱਥੇ ਦਾ ਸਰਪੰਚ ਹੈ, ਅਸੀਂ ਉਸੇ ਕੋਲ ਚਾਹ ਵੀ ਪੀ ਕੇ ਆਏ ਹੁਣ। ਇੱਕ ਉਹ ਆਪਣੀ ਟਰੈਲੀ ਲੈ ਕੇ ਗਿਆ ਹੋਇਆ, ਉਹਦਾ ਏਸੀ ਵੀ ਤੋੜਤਾ, ਉਹਦੇ ਵਿੱਚੋਂ ਆਪਣਾ LCD ਵੀ ਕੱਢ ਲਈ ਤੇ ਇਨਵਰਟਰ ਵੀ ਕੱਢ ਲਿਆ। ਤੇ ਉਹਦੇ ਕੋਲ ਸ਼ਹੀਦ ਭਗਤ ਸਿੰਘ ਦੀਆਂ ਦੋ ਟਰੈਲੀਆਂ ਖੜੀਆਂ ਨੇ, ਮੁੰਡੇ ਰਾਤ ਰਹਿ ਕੇ ਵੀ ਗਏ ਨੇ, ਉਹਨਾਂ ਨੇ ਟਰੈਲੀਆਂ ਆਪਣੀਆਂ ਉੱਥੇ ਸੇਫ ਖੜਾ ਰੱਖੀਆਂ ਨੇ। ਉਹ ਕਹਿੰਦੇ ਵੀ ਹਾਂ, ਵੈਸੇ ਖੜਾ ਰੱਖੀਆਂ, ਪਰ ਸਾਨੂੰ ਤਾਂ ਐਂ ਤਾਂ ਵੀ ਟਰੈਲੀਆਂ ਕਿੱਦਾਂ ਖੜੀਆਂ ਨੇ।
ਉਹ ਤਾਂ ਵੈਸੇ ਖੜਾ ਰੱਖੀਆਂ ਉਹਨਾਂ ਨੇ। ਉਹ ਸਰ ਜਿਹੜੇ ਰਾਜਗੜ੍ਹ ਦੇ ਸਰਪੰਚ ਨੇ ਉਹ ਮਤਲਬ ਸਹਿਮਤੀ ਦੇ ਵਿੱਚ ਖੜਵਾਈਆਂ ਨੇ, ਤੇਪਲੇ ਦੇ ਸਰਪੰਚ ਨੇ ਜਿਹੜੇ, ਉਹਨਾਂ ਕੋਲੋਂ ਤਾਂ ਖੜਾਈਆਂ ਹੋਈਆਂ ਨੇ ਮੁੰਡਿਆਂ ਨੇ ਟਰਾਲੀਆਂ ਵੀ ਜਦੋਂ ਅਸੀਂ ਆਵਾਂਗੇ ਲੈ ਜਾਂਗੇ, ਉਹ ਤਾਂ ਵੈਸੇ ਸੇਫਟੀ ਦੇ ਲਈ ਹੈ।
ਹਾਂ, ਤੇਪਲੇ ਦਾ ਸੌਰੀ। ਹਾਂ ਜੀ, ਹਾਂ ਹਾਂ, ਲੈ ਜਾਂਗੇ। ਹਾਂ, ਸੇਫਟੀ ਹੈ ਜੀ। ਹਾਂ,
ਉਰੇ ਕੇ ਦੱਸੋ, ਉਰੇ ਆ ਕੇ। ਅੱਛਾ,
ਇਹ ਨਾ ਰਾਜਗੜ੍ਹ ਵਾਲਾ ਉਹ ਹੈ ਪ੍ਰਗਟ ਹੈ ਨਾਮ, ਪ੍ਰਗਟ ਸਿੰਘ ਹੈ ਉਹਦਾ ਕਾਰ।
ਉਹਨਾਂ ਕੋਲ ਵੀ ਕਿਸੇ ਨੇ ਖੜਾਈ ਹੋਈਆਂ ਇਦਾਂ ਹੀ?
ਹਾਂ, ਉਹਨਾਂ ਕੋਲ ਵੀ ਖੜਾਈ ਹੋਈਆਂ, ਉਹ ਕਾਰਖਾਨੇ ਦੇ ਸਾਹਮਣੇ ਖੜੀਆਂ ਨੇ।
ਠੀਕ ਹੈ।
ਉਹ ਕਹਿੰਦੇ ਵੀ ਅਸੀਂ ਲੈ ਜਾਂਗੇ ਇੱਕ ਦੋ ਦਿਨ ਚ।
ਅੱਛਾ, ਕਈ ਚੀਜ਼ਾਂ ਮਤਲਬ ਕਈ ਗੱਲਾਂ ਇਦਾਂ ਦੀ ਵੀ ਹੈਗੀਆਂ ਨੇ, ਜਿਵੇਂ ਰਾਜਗੜ੍ਹ ਦੇ ਲੋਕਾਂ ਦੀ ਗੱਲ ਚੱਲ ਰਹੀ ਸੀ, ਤੇਪਲੇ ਦੇ ਲੋਕਾਂ ਦੀ ਗੱਲ ਚੱਲ ਰਹੀ, ਤੁਸੀਂ ਕਰ ਰਹੇ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਟਰਾਲੀਆਂ ਕਈ ਕਿਸਾਨਾਂ ਨੇ ਆਪ ਖੜਾਤੀਆਂ ਕਿ ਜਦੋਂ ਅੱਗੇ ਦੇਖ ਆ ਰਿਹਾ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਰਾਜਗੜ੍ਹ ਤੇ ਪਲੇ ਦੇ ਪਿੰਡ ਦੀ, ਕਿ ਜਿਹੜੀਆਂ ਉੱਥੇ ਟਰਾਲੀਆਂ ਖੜੀਆਂ ਨੇ, ਉਹ ਟਰਾਲੀਆਂ ਕਿਸਾਨਾਂ ਨੇ ਆਪ ਖੜਾਈ ਹੋਈਆਂ ਨੇ ਕਿ ਜਦੋਂ ਅਸੀਂ ਆਵਾਂਗੇ ਆ ਕੇ ਤੁਹਾਡੇ ਕੋਲੋਂ ਲੈ ਜਾਂਗੇ ਅਸੀਂ, ਇਹ ਚੀਜ਼ ਆ।
ਹੂੰ ਹੂੰ ਇਹ ਗੱਲ ਠੀਕ ਹੈ ਜੀ, ਉਹ ਖੜਾਈ ਹੋਈਆਂ, ਪਰ ਸਾਡਾ ਵੈਰੀਫਾਈ ਕਰਨਾ ਤਾਂ ਫਰਜ਼ ਹੈ ਨਾ ਵੀ, ਕਿਉਂਕਿ ਟਰੇਲੀਆਂ ਜਿੱਥੇ ਪ੍ਰਸ਼ਾਸਨ ਨੇ ਖੜਾਈ ਹੋਈਆਂ, ਉੱਥੋਂ ਤੋਂ ਟਰੇਲੀਆਂ ਜਦ ਹੋਰ ਕਿਤੇ ਖੜੀਆਂ ਮਿਲਦੀਆਂ ਨਾ, ਤਾਂ ਸਾਡੇ ਮਨ 'ਚ ਉਹ ਜਾਂਦੀ ਹੈ, ਇੱਕ ਆਪਣਾ ਖਲਸ਼ਾ ਜਾਂਦਾ ਹੈ।
ਬਣਦਾ, ਬਿਲਕੁਲ। ਹਾਂ, ਛਾਣਬੀਣ ਕਰ ਰਹੇ ਹੋ ਤੁਸੀਂ?
ਅਸੀਂ ਛਾਣਬੀਣ ਕਰ ਰਹੇ ਹਾਂ ਵੀ ਟਰੇਲੀਆਂ ਸਹੀ ਤਰੀਕੇ ਨਾਲ ਮਾਲਕਾਂ ਨੇ ਇੱਥੇ ਖੜਾਈ ਹੋਈਆਂ ਅਗਰ ਜਾਣ ਬੁੱਝ ਕੇ ਕੋਈ ਸ਼ਰਾਰਤੀ ਅਨਸਰਾਂ ਨੇ ਟਰੇਲੀਆਂ ਇੱਧਰ ਉੱਧਰ ਕਰਤੀਆਂ। ਇਸ ਕਰਕੇ ਅਸੀਂ ਆਪਣੀ ਛਾਣਬੀਣ ਕਰਨਾ ਸਾਡਾ ਫਰਜ਼ ਹੈ ਜੀ।
ਠੀਕ ਹੈ ਜੀ, ਬਿਲਕੁਲ। ਸੋ ਦੇਖੋ ਕਿ ਇਹ ਵੀ ਗੱਲ ਨਵੀਂ ਨਿਕਲ ਕੇ ਆਈ ਹੈ ਕਿ ਜਿਵੇਂ ਕਿਹਾ ਜਾ ਰਿਹਾ ਸੀ ਕਿ ਆਹ ਪਿੰਡ ਦੀਆਂ ਚੀਜ਼ਾਂ ਲੈ ਕੇ ਗਏ ਨੇ, ਸਿੱਧੂਪੁਰ ਯੂਨੀਅਨ ਦੇ ਨੁਮਾਇੰਦੇ ਨੇ ਉੱਥੇ ਜਾ ਕੇ ਆਏ ਨੇ, ਕਹਿਣਾ ਕਿ ਕਈ ਕਿਸਾਨਾਂ ਨੇ ਟਰਾਲੀਆਂ ਖੜਾਈ ਹੋਈਆਂ ਨੇ ਕਿ ਅਸੀਂ ਆਵਾਂਗੇ, ਆ ਕੇ ਫਿਰ ਟਰਾਲੀਆਂ ਅਸੀਂ ਲੈ ਜਾਂਗੇ। ਉਹ ਸਾਰਾ ਕੁਝ ਸਹਿਮਤੀ ਦੇ ਨਾਲ ਬਣਿਆ ਹੋਇਆ। ਸ਼ੰਭੂ ਬਾਰਡਰ ਤੋਂ ਤੁਸੀਂ ਇਸ ਵੇਲੇ ਸਾਡੇ ਨਾਲ ਆਹ ਵੀਡੀਓ ਦੇਖ ਰਹੇ ਸੀ। ਧੰਨਵਾਦ।